ਕੇ ਪਾਈਆ ਆਲੂ ਤੇ ਮੱਛਰੀ ਫਿਰਦੀ ਆ ਕਿਤੇ। ਆਹੋ, ਗੱਲਬਾਤ ਤੇਰੀ ਤਾਂ ਲੈਵਲ ਦੀ ਐ। ਐਡਾ ਆਪਦੇ ਆਪ ਨੂੰ ਜਿਆਦੀ ਤੂੰ ਸਮਝਣ ਲੱਗ ਪੈਂਦੀ ਵੀ ਮੈਂ ਹੀ ਕਾਮੀ ਆ ਘਰ 'ਚ, ਕੋਈ ਹੋਰ ਕੰਮ ਹੀ ਹੈ ਨਹੀਂਗਾ। ਆ ਢਾਈ ਆਲੂ ਲੈ ਕੇ ਤੇ ਢਾਈ ਆਲੂ ਲੈ ਕੇ ਮੱਛਰੀ ਫਿਰੂ ਸਾਰੀ ਦਿਹਾੜੀ ਇਹ। ਹਾਂ ਹਾਂ, ਐਵੇਂ ਕਦੇ ਐ ਨੂੰ ਕਦੇ ਆਉਣ ਵੀ ਜਿਵੇਂ ਜ਼ਿਆਦਾ ਹੀ ਕੰਮ ਇਹਨੂੰ ਪੈਂਦਾ ਵਾ।
ਪੈਂਦਾ ਹੀ ਆ।
ਵਿਹਲੀ ਰਹਿੰਦੀ ਜੇ, ਕੋਈ ਕੰਮ ਨਹੀਂ ਕਰਦੀ ਜੇ। ਆ ਬਹਿ ਗਈ ਨਾ ਕੁਰਸੀ ਤੇ ਹੁਣ, ਕਿਉਂ ਫੱਬ ਕੇ?
ਤੁਸੀਂ ਕਰਦੇ ਆ।
ਹੋਰ।
ਜੇ ਮੈਂ ਨਾ ਹੋਵਾਂ ਤਾਂ
ਜੇ ਅਸੀਂ ਨਾ ਆਈਏ ਤੇ ਕੰਮ ਇੱਕ ਬਣਾਵੇ। ਹਾਂ ਹਾਂ, ਵੀ ਮੈਂ ਹੀ ਕਾਮੀ ਆ ਘਰ 'ਚ, ਕੋਈ ਹੋਰ ਕੰਮ ਹੀ ਹੈ ਨਹੀਂਗਾ। ਆ ਢਾਈ ਆਲੂ ਲੈ ਕੇ ਤੇ ਢਾਈ ਆਲੂ ਲੈ ਕੇ ਮੱਛਰੀ ਫਿਰੂ ਸਾਰੀ ਦਿਹਾੜੀ ਇਹ। ਹਾਂ ਹਾਂ, ਐਵੇਂ ਕਦੇ ਐ ਨੂੰ ਕਦੇ ਆਉਣ ਵੀ ਜਿਵੇਂ ਜ਼ਿਆਦਾ ਹੀ ਕੰਮ ਇਹਨੂੰ ਪੈਂਦਾ ਵਾ।
ਪੈਂਦਾ ਹੀ ਆ।
ਵਿਹਲੀ ਰਹਿੰਦੀ ਜੇ, ਕੋਈ ਕੰਮ ਨਹੀਂ ਕਰਦੀ ਜੇ। ਆ ਬਹਿ ਗਈ ਨਾ ਕੁਰਸੀ ਤੇ ਹੁਣ, ਕਿਉਂ ਫੱਬ ਕੇ?
ਤੁਸੀਂ ਕਰਦੇ ਆ।
ਹੋਰ।
ਜੇ ਮੈਂ ਨਾ ਹੋਵਾਂ ਤਾਂ
ਜੇ ਅਸੀਂ ਨਾ ਆਈਏ ਤੇ ਕੰਮ ਇੱਕ ਬਣਾਵੇ।
ਤੂੰ ਵੀ ਡੱਕਾ ਨਾ ਤੋੜੇ ਜੇ।